ਪੰਜਾਬ ਦਾ ਸੱਭਿਆਚਾਰ ਇੰਨਾ ਅਮੀਰ ਹੈ ਕਿ ਵਿਦੇਸ਼ੀ ਲੋਕ ਵੀ ਇਸ ਦੇ ਕਾਇਲ ਹਨ। ਪੰਜਾਬੀਆਂ ਦਾ ਖੁੱਲ੍ਹਾ ਖਾਣ ਪੀਣ ਅਤੇ ਸ਼ਾਨੋ ਸ਼ੌਕਤ ਵਾਲੇ ਵਿਆਹ ਗੋਰਿਆਂ ਨੂੰ ਵੀ ਪ੍ਰਭਾਵਿਤ ਕਰਦੇ ਹਨ। ਅਜਿਹਾ ਹੀ ਇੱਕ ਅਨੋਖਾ ਵਿਆਹ ਰੂਪਨਗਰ ਜ਼ਿਲ੍ਹੇ ਦੇ ਇਲਾਕਾ ਨੂਰਪੁਰ ਬੇਦੀ ਦੇ ਪਿੰਡ ਕਾਂਗੜ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਨੌਜਵਾਨ ਪ੍ਰਦੀਪ ਚੌਹਾਨ ਨੇ ਇਹ ਵਿਆਹ ਇੱਥੇ ਕਰਕੇ ਇੱਕ ਮਿਸਾਲ ਕਾਇਮ ਕੀਤੀ ਹੈ। ਇਹ ਵਿਆਹ ਪੁਰਾਤਨ ਅਤੇ ਪੰਜਾਬੀ ਹਿੰਦੂ ਰੀਤੀ ਰਿਵਾਜਾਂ ਨਾਲ ਕੀਤਾ ਗਿਆ। ਪੰਜਾਬੀ ਪਹਿਰਾਵੇ ਵਿੱਚ ਸਜੇ ਲਾੜਾ ਲਾੜੀ ਮਹਿਮਾਨਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਬਣੇ ਰਹੇ।
ਲੱਗ ਗਿਆ। ਹਾਂਜੀ ਹਾਂਜੀ ਸਾਰੇ ਨੂੰ ਬਹੁਤ ਕੁਛ।
ਅੱਛਾ ਲੱਗਦਾ ਸਾਰਿਆਂ ਨੂੰ। ਭੈਣ ਦੇ ਵਿਆਹ 'ਚ ਭੰਗੜਾ ਵੀ ਪਾਇਆ?
ਪਾਣਾ ਵੀ ਅੱਜ ਪੱਕਾ, ਹਾਂਜੀ, ਸਾਰੇ ਨੂੰ।
ਪਾਣਾ। ਠੀਕ ਹੈ।
आज की जो ये शादी थी, शादी में विशेष जो आयोजन था, इसमें herbal and healthy marriage concept था, जिसमें कि जो हमारे अ, पिछले जो व्यंजन भूल गए हैं, पुराने व्यंजन थे और उनकी जो अ, पोषण की वैल्यू, न्यूट्रिशन वैल्यू थी, वो लोग अब उनका उपयोग नहीं करते।
ਜੀ।
तो उसको एक तरह से रिवाइव करने के लिए लोगों में दोबारा से किस तरह से हेल्दी एक एक आदत डाली जाए, जो रूटीन के व्यंजन है उनसे हटा के किया जाए। ऐसे कुछ चौदह पंद्रह किस्म के व्यंजन इस शादी में इंट्रोड्यूस किए गए थे, जिसे ऐसा लगा हमें लोगों ने अच्छा सराहा। जैसे मठा है, कांजी है, अपना बड़े हैं, कुछ पकौड़े जड़ी बूटियों से संबंधित है। अमित जी बताएंगे और क्या क्या चीज़ें थी। और जबकि जो यहाँ ऐसा लगा है लगभग दो हज़ार लोगों ने विज़िट किया इस शादी को, तो रिस्पांस बहुत बहुत अच्छा लगा है।
ਜੀ ਸਰ, ਅੱਜ ਦੇ ਵਿਆਹ ਦੇ ਵਿੱਚ ਖਾਸ ਕਿਹੜੇ ਪਕਵਾਨ ਸੀ ਜਿਹੜੇ ਜੈਵਿਕ ਖੇਤੀ ਦੇ ਨਾਲ ਰਿਲੇਟਡ ਸੀ?
ਇਹਦੇ ਵਿੱਚ ਐਲੋਵੇਰਾ ਜੂਸ
ਜੀ।
ਅਤੇ ਆਮਲਾ ਜੂਸ, ਚੁਕੰਦਰ, ਗਾਜਰ ਅਤੇ ਜਿਹੜਾ ਕਿੰਨੂ ਦਾ ਜੂਸ ਵੀ ਵਰਤਿਆ, ਉਹਦੇ ਵਿੱਚ ਚੀਨੀ ਨਹੀਂ ਬਿਲਕੁਲ ਵੀ ਪਾਈ ਹੈ।
ਜੀ। ਵਿਆਹ ਦੇ ਵਿੱਚ।
ਵੈਸੇ ਵਿਆਹ ਤਾਂ ਬਹੁਤ ਖਾਧੇ ਅਕਸਰ, ਬਹੁਤ ਵਿਆਹ ਕਰਵਾਉਣ ਦਾ ਮੌਕਾ ਵੀ ਮਿਲਿਆ, ਬਹੁਤ ਵਿਆਹਾਂ 'ਚ ਜਾਣ ਦਾ ਮੌਕਾ ਵੀ ਮਿਲਿਆ, ਪਰ ਇੱਕ ਇਹ ਪਹਿਲਾ ਵਿਆਹ ਦੇਖਿਆ ਜਿਹਦਾ ਇੱਕ ਮੈਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਦਊਂਗਾ ਕਿ ਜਿੱਥੇ ਅਸੀਂ ਭਾਰਤ ਨੂੰ ਏਕਤਾ ਅਤੇ ਅਨੇਕਤਾ ਦਾ ਦੇਸ਼ ਕਹਿੰਦੇ ਆ, ਉਸ ਏਕਤਾ ਅਤੇ ਅਨੇਕਤਾ ਦੇ ਦੇਸ਼ ਨੂੰ ਇੱਕ ਸੰਦੇਸ਼ ਇਸ ਸਾਡੇ ਲੋਕਲ ਪਿੰਡ ਕਾਂਗੜ ਦੇ ਨੌਜਵਾਨ ਨੇ, ਜਿਹੜਾ ਕਿ ਕਾਫੀ ਸਮੇਂ ਤੋਂ ਉੱਨੀ ਸੌ ਉਨਾਨਵੇਂ ਤੋਂ ਪੋਲੈਂਡ ਦੇ ਵਿੱਚ ਰਹਿੰਦਾ, ਉੱਥੇ ਹੀ ਉਹਨਾਂ ਵਿਆਹ ਕਰਵਾਇਆ ਅਤੇ ਅੱਜ ਆਪਣੀ ਬੇਟੀ ਦਾ ਵਿਆਹ ਕਰਨ ਦੇ ਲਈ ਉਹ ਹਿੰਦੁਸਤਾਨ ਦੇ ਵਿੱਚ ਆਇਆ। ਪੰਜਾਬ ਦੇ ਪਿੰਡ ਕਾਂਗੜ ਦੇ ਵਿੱਚ ਆ ਕੇ ਅੱਜ ਉਹ ਵਿਆਹ ਕਰ ਰਿਹਾ ਹੈ ਅਤੇ ਉਸ ਵਿਆਹ ਦੇ ਵਿੱਚ ਔਰਗੈਨਿਕ ਦੇ ਤੌਰ 'ਤੇ ਜਿਹੜਾ ਹੈ ਉਸ ਨੇ ਉਸਨੂੰ ਪਹਿਲ ਦਿੱਤੀ ਹੈ। ਆਮ ਤੌਰ 'ਤੇ ਜੋ ਪੰਜਾਬੀ ਕਲਚਰ ਹੈ ਉਸ ਚੀਜ਼ ਨੂੰ ਪਰੇ ਕਰਦੇ ਹੋਏ, ਸੋਫਟ ਡਰਿੰਕਸ, ਕੋਲਡ ਡਰਿੰਕਸ ਨੂੰ ਪਰੇ ਕਰਦੇ ਹੋਏ ਆਹ ਨਵੀਆਂ ਚੀਜ਼ਾਂ ਜਿਹੜੀਆਂ ਵਿਆਹ ਦੇ ਵਿੱਚ ਐਡ ਕੀਤੀਆਂ, ਇੱਕ ਚਨਾ ਬਰਫੀ ਜਿਹੜੀ ਹੈ ਐਡ ਕੀਤੀ ਗਈ ਹੈ, ਸਪੈਸ਼ਲ ਤੌਰ 'ਤੇ ਲੱਡੂ ਜਿਹੜਾ ਕਿ ਦੇਸੀ ਘਿਓ ਦੇ ਵਿੱਚ ਬਣਾ।